ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੀ ਬਾਲਾਂ ਵਾਲੀ ਪੱਗ ਦੀ ਵੀਡੀਓ। ਇਹ ਪੱਗ ਛੇ ਮੀਟਰ ਦੀ ਹੈ ਤੇ ਪੰਜ ਲੜ ਆਉਣਗੇ। ਨਾਲ ਆਪਾਂ ਬੇਸ ਵੀ ਬੰਨਿਆ, ਬਿਲਕੁਲ ਸਿੰਪਲ ਤਰੀਕੇ ਨਾਲ ਬੇਸ ਬੰਨਿਆ ਹੈ। ਤੁਸੀਂ ਵੀਡੀਓ ਦੇਖ ਸਕਦੇ ਹੋ ਕਿ ਹਲਕਾ ਜਿਹਾ ਜੂੜਾ ਆਪਾਂ ਸਿਰ ਉੱਪਰ ਕਰਨਾ ਹੈ ਤੇ ਜੂੜਾ ਕਰਨ ਤੋਂ ਬਾਅਦ ਪੂਰੇ ਸਿਰ ਤੇ ਉਹਨੂੰ ਆਪਾਂ ਜੋ ਖਿਲਾਰ ਲੈਣਾ ਹੈ, ਖਿਲਾਰਨਾ ਤਾਂ ਕਰਕੇ ਤਾਂ ਕਿ ਜੋ ਆਪਾਂ ਪੱਗ ਕੰਪਲੀਟ ਹੋਣ ਤੋਂ ਬਾਅਦ ਆਪਣੇ ਉੱਪਰ ਨੂੰ ਨਾ ਵਧੇ, ਪੱਗ ਜਮਾਂ ਹੀ ਬਿਲਕੁਲ ਸਾਫ਼, ਸਿਰ ਜ਼ਿਆਦਾ ਢੱਕਣਾ ਸਾਫ਼ ਢੱਕਿਆ ਜਾਵੇ। ਤੇ ਖਿਲਾਰਨ ਤੋਂ ਬਾਅਦ ਜੀ ਆਪਾਂ ਬੰਨਣੀ ਹੈ ਕੇਸਕੀ। ਬੇਸ ਦਾ ਬਿਲਕੁਲ ਸਿੰਪਲ ਤਰੀਕਾ ਦੱਸਾਂਗੇ, ਉਮੀਦ ਕਰਦੇ ਹਾਂ ਕਿ ਸਾਰੇ ਵੀਰਾਂ ਨੂੰ ਇਹ ਪਸੰਦ ਆਵੇਗਾ। ਤੇ ਜਦੋਂ ਬੇਸ ਆਪਾਂ ਬੰਨਣਾ, ਪਹਿਲਾਂ ਜੋ ਕੇਸਕੀ ਬੰਨਣੀ ਉਹਨੂੰ ਆਪਾਂ ਫੋਲਡ ਕਰ ਲੈਣਾ, ਯਾਨੀ ਕਿ ਜਿਵੇਂ ਆਪਾਂ ਕੱਪੜਾ ਰੱਖ ਦਿੰਦੇ ਹਾਂ ਸਾਈਡ ਤੇ, ਉਸੇ ਤਰੀਕੇ ਨਾਲ ਬਣਾ ਕੇ ਉਹਨੂੰ ਉੱਥੇ ਰੱਖ ਕੇ ਕੰਨ ਦੇ ਥੋੜ੍ਹਾ ਜਿਹਾ ਉੱਪਰ ਨੂੰ ਜੋ ਕੇਸਕੀ ਦਾ ਲੜ ਆਪਾਂ ਉੱਪਰ ਜੀ ਧਰ ਕੇ ਮੋੜ ਦੇਣਾ ਹੈ। ਤੇ ਮੋੜਨ ਤੋਂ ਬਾਅਦ ਜੋ ਅਗਲਾ ਲੜ ਹੈ ਉਹ ਸਿਰ ਨੂੰ ਸਾਰੇ ਨੂੰ ਕਵਰ ਕਰਕੇ ਉਹਦੇ ਉੱਪਰ ਜੀ ਘੁਮਾ ਕੇ ਰਾਊਂਡ ਮਾਰ ਕੇ ਜੀ ਆਪਾਂ ਇਹ ਲਗਾ ਦੇਣਾ ਹੈ। ਵੀਡੀਓ ਸਾਰੇ ਜਾਣੇ ਜ਼ਰੂਰ ਦੇਖਿਓ ਤੇ ਪੂਰੀ ਦੇਖਿਓ। ਇਹ ਵੀਡੀਓ ਵਿੱਚ ਆਪਾਂ ਲਾਸਟ ਲੜ ਤਿੰਨ ਵਾਰੀ ਤਿੰਨ ਤਰੀਕੇ ਦੱਸੇ ਨੇ, ਮੋੜ ਕੇ, ਸਿੱਧਾ ਤੇ ਬਾਲਾਂ ਵਾਲਾ ਲੜ ਕਿਵੇਂ ਲਗਾਉਣਾ। ਕੇਸਕੀ ਪੂਰੀ ਹੋਣ ਤੋਂ ਬਾਅਦ ਹੁਣ ਆਪਾਂ ਜੀ ਪੰਜਾਹ ਬੰਨਾਂਗੇ। ਪੰਜਾਹ ਵੀ ਦੱਸਾਂਗੇ ਕਿ ਕਿਵੇਂ ਬੰਨਣੀ ਆ। ਜੋ ਪੰਜਾਹ ਬੰਨਣੀ ਆ ਆਪਾਂ, ਉਹ ਆਪਣੇ ਜੋ ਆਈਬ੍ਰੋ ਤੋਂ ਚਾਰ ਉਂਗਲ ਉੱਪਰ ਬੰਨਣੀ ਆ, ਜਾਣੀ ਕਿ ਅੱਧੇ ਸਿਰ, ਅੱਧਾ ਮੱਥਾ ਆਪਾਂ ਨੰਗਾ ਛੱਡ ਕੇ ਉੱਤੇ ਪੰਜਾਹ ਬੰਨਣੀ ਆ, ਬਾਹਲੀ ਬੜੀ ਪੰਜਾਹ ਨਹੀਂ ਬੰਨਣੀ। ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਪੰਜਾਹ ਬੰਨੀ ਗਈ ਆ। ਸੋ ਸਾਰੇ ਜਾਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਹੋਰ ਇਸ ਤੋਂ ਵਧੀਆ ਵਧੀਆ ਨਵੀਆਂ ਤੋਂ ਨਵੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਜੋ ਮੂੰਹ ਵਿੱਚ ਲੜ ਆਪਾਂ ਥੋੜ੍ਹਾ ਲੰਬਾ ਰੱਖਿਆ ਤਾਂ ਕਿ ਆਪਣਾ ਲਾਸਟ ਵਾਲਾ ਜੋ ਲੜ ਆ ਉਹ ਪੂਰਾ ਆਵੇ। ਤੇ ਬਾਲਾਂ ਵਾਲੀ ਪੱਗ ਦੀ ਸਟਾਰਟਿੰਗ ਕਰਦੇ ਹਾਂ ਆਪਾਂ। ਪਹਿਲਾਂ ਹਲਕੇ ਹਲਕੇ ਪੇਚਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਇੱਕ ਜਗ੍ਹਾ 'ਤੇ ਲਿਆਉਣਾ ਹੈ। ਲਿਆਉਣ ਤੋਂ ਬਾਅਦ ਫਿਰ ਉਹਨਾਂ ਨੂੰ ਉਹਨਾਂ ਤਰਤੀਬਵਾਰ ਲਗਾ ਕੇ ਅੱਧੀ ਅੱਖ 'ਤੇ ਅੱਧੀ ਗੱਲ ਢੱਕ ਕੇ ਲੜ ਆਪਾਂ ਲਗਾ ਦੇਣਾ ਜੀ। ਤੇ ਜੋ ਅਗਲਾ ਲੜ ਲਗਾਵਾਂਗੇ ਆਪਾਂ, ਅਗਲਾ ਲੜ ਲਗਾਉਣ ਤੋਂ ਪਹਿਲਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਸੈਟਿੰਗ ਕਰਕੇ ਤੇ ਬੈਕ ਤੋਂ ਜੋ ਲਾਉਣਾ ਲੜ, ਤੁਸੀਂ ਦੇਖਿਆ ਕਿਸ ਤਰੀਕੇ ਨਾਲ ਮੋੜਿਆ, ਜਿਵੇਂ ਆਪਾਂ ਚੁੰਡੀ ਭਰਦੇ ਹਾਂ ਉਸ ਤਰੀਕੇ ਨਾਲ ਭਰਨਾ। ਤੇ ਉਦੋਂ ਬਾਅਦ 'ਚ ਉਸਨੂੰ ਹੱਥ ਦੇ ਨਾਲ ਸਫਾਈ ਦੇਣੀ ਹੈ। ਸਫਾਈ ਦੇਣ ਤੋਂ ਬਾਅਦ ਆਪਾਂ ਲੜ ਨੂੰ ਹਲਕਾ ਜਿਹਾ ਹੇਠਾਂ ਖਿੱਚਣਾ ਤੇ ਖਿੱਚਣ ਤੋਂ ਬਾਅਦ ਫੇਰ ਉਸੇ ਤਰੀਕੇ ਨਾਲ ਇਹ 'ਚ ਵਲ ਪਾਉਣੇ ਨੇ, ਜਿਵੇਂ ਆਪਾਂ ਪਹਿਲੇ ਲੜ 'ਚ ਪਾਈ ਇੱਕ ਦੋ ਤਿੰਨ ਐਵੇਂ ਚੁੰਡੀਆਂ ਭਰੀਆਂ ਨੇ, ਜਿੰਨੇ ਹੇਠਾਂ ਤੱਕ ਲੜ ਇਕੱਠੇ ਹੁੰਦੇ ਨੇ ਉਨੇ ਕਰ ਲੈਣੇ ਨੇ ਜੀ। ਇਕੱਠੇ ਕਰਨ ਤੋਂ ਬਾਅਦ ਉਹਨਾਂ ਨੂੰ ਇੱਕ ਜਗ੍ਹਾ 'ਤੇ ਸੈਟਿੰਗ ਕਰਨੀ ਹੈ ਅਤੇ ਸੈਟਿੰਗ ਕਰਨ ਤੋਂ ਬਾਅਦ ਜਿੱਥੇ ਆਪਾਂ ਇਹ ਲੜ ਲਗਾਤਾ ਉੱਥੇ ਹੀ ਸਾਰੇ ਲੜ ਲਗਾਉਣੇ ਨੇ। ਬਿਲਕੁਲ ਦੇਖੋ ਉੱਪਰ ਜਾ ਕੇ ਲੜ ਨੂੰ ਲਗਾਇਆ ਹੈ, ਜਿੱਥੇ ਉਹ ਪਹਿਲੇ ਲੜ ਦੀ ਸਟਾਰਟਿੰਗ ਕਰੀ ਵਲਾਂ ਦੀ, ਉਹਦੇ ਉੱਤੇ ਜਾ ਕੇ ਖਤਮ ਕਰਕੇ ਆਪਾਂ ਵਲ ਲਗਾਏ ਨੇ ਜੀ। ਅਤੇ ਵਲਾਂ ਦੀ ਸੈਟਿੰਗ ਆਪਾਂ ਨਾਲ ਦੀ ਨਾਲ ਹੀ ਕਰੀ ਜਾਂਦੇ ਤਾਂ ਕਿ ਬਾਅਦ ਵਿੱਚ ਆਪਾਂ ਨੂੰ ਕੋਈ ਤਕਲੀਫ ਨਾ ਹੋਵੇ, ਕੋਈ ਤੋਂ ਵਲ ਕੋਈ ਅਗੜਾ ਦੁਗੜਾ ਨਾ ਰਹੇ। ਇਸ ਕਰਕੇ ਆਪਾਂ ਪਹਿਲਾਂ ਹੀ ਵਲਾਂ ਨੂੰ ਜੋ ਇਹ ਆਪਾਂ ਵਲਾਂ ਦੀ ਜੋ ਬਣਾਵਟ ਵੱਧ ਵਲ ਤਾਂ ਪਾਉਂਦੇ ਹਾਂ ਤਾਂ ਕਿ ਆਪਣੀ ਪੱਗ ਛੋਟੀ ਅਤੇ ਪੰਜ ਪੇਚੀ ਹੈ, ਤਾਂ ਕਿ ਆਪਣੀ ਪੂਰੀ ਸ਼ੇਪ ਆ ਸਕੇ। ਅਤੇ ਅਗਲਾ ਲੜ ਬੈਕ ਤੋਂ ਪਹਿਲਾ ਲੜ ਲਗਾਇਆ ਸੀ ਜੋ, ਉਸ ਤੋਂ ਹਲਕਾ ਜਿਹਾ ਦੱਬ ਕੇ ਲੜ ਨੂੰ ਫੇਰ ਉਸੇ ਤਰੀਕੇ ਨਾਲ ਗੋਲਾਈ 'ਚ ਘੁਮਾਉਣਾ ਹੈ ਅਤੇ ਘੁਮਾਉਣ ਤੋਂ ਬਾਅਦ ਅੱਖ ਤੱਕ ਲੜ ਨੂੰ ਖੋਲ੍ਹ ਕੇ ਤੁਸੀਂ ਦੇਖ ਰਹੇ ਹੋ ਕਿ ਦੋ ਪਾਸੇ ਨੇ, ਇੱਕ ਪਾਸਾ ਉੱਪਰ ਆ ਅਤੇ ਇੱਕ ਪਾਸਾ ਹੇਠਾਂ। ਹੇਠਾਂ ਵਾਲੇ ਪਾਸੇ ਨੂੰ ਤਾਂ ਖੋਲ੍ਹਿਆ ਤਾਂ ਕਿ ਆਪਾਂ ਨੂੰ ਵਲ ਬਣਾਉਣ ਦੀ ਆਸਾਨੀ ਆਵੇ। ਅਤੇ ਵਲ ਬਣਾਉਣ ਤੋਂ ਪਹਿਲਾਂ ਜੋ ਆਪਾਂ ਇੱਕ ਤਰੀਕਾ ਵਰਤਣਾ ਹੈ, ਲੜ ਨੂੰ ਪਹਿਲਾਂ ਸਾਫ਼ ਕਰਨਾ ਹੈ। ਸਾਫ਼ ਕਰਨ ਤੋਂ ਬਾਅਦ ਹਲਕੇ ਹਲਕੇ ਜੋ ਪਤਲੇ ਪਤਲੇ ਪਾਸੇ ਚੱਕ ਕੇ ਉੱਪਰ ਲੈ ਜਾਣੇ। ਉੱਪਰ ਲੈ ਜਾਣ ਤੋਂ ਬਾਅਦ ਉਹਨਾਂ ਨੂੰ ਇੱਕ ਜਗ੍ਹਾ 'ਤੇ ਇਕੱਠੇ ਕਰ ਲੈਣਾ। ਇਕੱਠੇ ਕਰਨ ਤੋਂ ਬਾਅਦ ਦੋਨਾਂ ਸਾਈਡੋਂ ਦੱਬ ਕੇ ਜੋ ਲੜ ਆਪਾਂ ਲਗਾ ਦੇਣਾ ਹੈ ਜੀ। ਵੀਡੀਓ ਨੂੰ ਸਾਰੇ ਜਾਣੇ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ। ਜੋ ਇਸ ਵੀਡੀਓ ਵਿੱਚ ਆਪਾਂ ਤਿੰਨ ਲੜ ਲਾਸਟ ਲੜ ਤਿੰਨ ਵਾਰ ਲਾ ਕੇ ਦਿਖਾਏ ਨੇ। ਸੋ ਉਮੀਦ ਕਰਦੇ ਹਾਂ ਸਾਰੇ ਵੀਰ ਨੂੰ ਪਸੰਦ ਆਵੇਗੀ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਤੇ ਜੋ ਹੁਣ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਕਿੰਨੇ ਫਾਸਲੇ ਨਾਲ ਉੱਪਰ ਲੜ ਆਪਾਂ ਲਗਾਉਂਦੇ ਹਾਂ, ਇਹੀ ਫਾਸਲੇ ਨਾਲ ਸਾਰੇ ਲੜ ਲਗਾਉਣੇ ਨੇ। ਅਤੇ ਅਗਲਾ ਲੜ ਲਗਾਉਣਾ ਜੋ ਬੈਕ ਤੋਂ ਉਸੇ ਤਰੀਕੇ ਨਾਲ ਦੱਬ ਕੇ ਅਤੇ ਫਿਰ ਅੱਖ ਤੱਕ ਲੜ ਨੂੰ ਅੱਖ ਤੱਕ ਲੜ ਨੂੰ ਤਾਂ ਖੋਲ੍ਹਣਾ ਤਾਂ ਕਿ ਬਾਅਦ ਵਿੱਚ ਆਪਾਂ ਨੂੰ ਕੋਈ ਲਾਸਟ ਲੜ ਲਾਉਣ ਵਿੱਚ ਕੋਈ ਪ੍ਰੋਬਲਮ ਨਾ ਆਵੇ, ਕੋਈ ਟੋਆ ਨਾ ਪਵੇ, ਤਾਂ ਜੋ ਪਹਿਲਾਂ ਹੀ ਆਪਣਾ ਜੋ ਕੱਪੜਾ ਹੇਠਾਂ ਤੱਕ ਪ੍ਰੋਪਰ ਆ ਜਾਵੇ। ਉੱਪਰਲੇ ਲੜਾਂ ਨੂੰ ਸਫਾਈ ਕਰਨ ਤੋਂ ਬਾਅਦ ਫਰੰਟ 'ਤੇ ਲਿਆ ਕੇ ਪੱਗ ਨੂੰ ਥੋੜ੍ਹਾ ਦੱਬਣਾ ਤਾਂ ਕਿ ਆਪਣਾ ਜੋ ਪੱਗ ਵਿੱਚ ਥੋੜ੍ਹੀ ਤਿੱਖੀ ਨਾ ਹੋਵੇ, ਬਿਲਕੁਲ ਸਿੰਪਲ ਰਹੇ ਅਤੇ ਫੇਸ ਦੇ ਹਿਸਾਬ ਨਾਲ ਜਚੇ। ਗੋਲਾਈ ਦੇ ਵਿੱਚ ਬਿਲਕੁਲ ਵਲ ਪਾ ਕੇ ਆਪਾਂ ਹੀ ਲਗਾ ਦੇਣਾ ਹੈ। ਅਤੇ ਅਗਲਾ ਲੜ ਲਗਾਉਣਾ ਹੈ ਜੀ। ਇੱਕੋ ਹੀ ਤਰੀਕਾ ਸਾਰੀ ਪੱਗ ਵਿੱਚ ਵਰਤਿਆ ਗਿਆ, ਬੈਕ ਤੋਂ ਵੀ ਕਿਵੇਂ ਦੱਬਣਾ ਅਤੇ ਫਰੰਟ ਤੋਂ ਵੀ ਕਿਵੇਂ ਲੜ ਬਣਾਉਣੇ ਨੇ। ਪਹਿਲੇ ਲੜ ਤੋਂ ਲੈ ਕੇ ਪੰਜਵੇਂ ਲੜ ਤੱਕ ਇੱਕੋ ਹੀ ਤਰੀਕਾ ਜੀ। ਜੇ ਬਸ ਤੁਹਾਨੂੰ ਤਰੀਕਾ ਸਮਝ ਆ ਗਿਆ ਤਾਂ ਤੁਹਾਨੂੰ ਸਾਰੀ ਪੱਗ ਕੰਪਲੀਟ ਹੋ ਜਾਵੇਗੀ। ਸੋ ਹੋਪ ਕਰਦੇ ਹਾਂ ਕਿ ਸਾਰੇ ਵੀਰਾਂ ਨੂੰ ਵੀਡੀਓ ਜੋ ਹੁਣ ਤੱਕ ਦੇਖ ਰਹੇ ਨੇ ਉਹਨਾਂ ਨੂੰ ਪਸੰਦ ਆਈ ਹੋਵੇਗੀ। ਤੇ ਲੜ ਨੂੰ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਮੋੜਿਆ। ਮੋੜਨ ਤੋਂ ਬਾਅਦ ਲੜ ਨੂੰ ਆਪਾਂ ਅੰਗੂਠੇ ਦੀ ਉਂਗਲੀ ਨਾਲ ਦੋ ਕੁ ਵਾਰ ਤਕਰੀਬਨ ਮੋੜਿਆ, ਨਾ ਆਪਾਂ ਬਾਹਲਾ ਸਾਫ਼ ਲੜ ਲਗਾਇਆ, ਨਾ ਬਾਹਲੇ ਵਲ ਪਾਏ ਨੇ। ਬਿਲਕੁਲ ਜਿਵੇਂ ਆਪਾਂ ਆਰਾਮ ਨਾਲ ਸਿੰਪਲ ਜਿਹਾ ਲਗਾਉਂਦੇ ਹੁੰਦੇ ਉਸ ਤਰੀਕੇ ਨਾਲ ਲਗਾ ਤਾ। ਅਤੇ ਉੱਪਰੋਂ ਫੋਲਡ ਕਰਨਾ ਜ਼ਰੂਰੀ ਆ। ਅਤੇ ਸ਼ੇਪ ਹੱਥ ਦੇ ਨਾਲ ਆਪਾਂ ਜਿੰਨੀ ਕੁ ਬਣਾਉਣੀ ਉਨੀ ਕੁ ਬਣਾ ਸਕਦੇ ਹਾਂ। ਤੁਸੀਂ ਦੇਖ ਰਹੇ ਹੋ ਬਿਲਕੁਲ ਗੋਲਾਈ ਦੇ ਵਿੱਚ ਸ਼ੇਪ ਜਾ ਰਹੀ ਹੈ ਜੀ। ਅਤੇ ਹੁਣ ਜੋ ਆਪਾਂ ਲਾਸਟ ਲੜ ਲਗਾਵਾਂਗੇ, ਲਾਸਟ ਲੜ ਜ਼ਿਆਦਾਤਰ ਤਾਂ ਵੀਡੀਓ ਇਹ ਲਾਸਟ ਲੜਾਂ ਦੀ ਹੋਈ ਆ ਵੀ ਜਿਹਦੇ ਜਿਹੜੇ ਤੋਂ ਵੀਰ ਤੋਂ ਸਿੱਧਾ ਲੜ ਨਹੀਂ ਲੱਗਦਾ ਮੋੜ ਕੇ ਲਗਾ ਸਕਦਾ, ਜਿਹਦੇ ਮੋੜ ਕੇ ਨਹੀਂ ਲੱਗਦਾ ਉਹ ਸਿੱਧਾ ਲਗਾ ਸਕਦਾ। ਉਹਨਾਂ ਲਈ ਆਪਾਂ ਇਹ ਵੀਡੀਓ ਜੀ ਲੈ ਕੇ ਆਏ ਹਾਂ। ਸੋ ਬਹੁਤ ਵੀਰਾਂ ਦੀ ਡਿਮਾਂਡ ਵੀ ਸੀ, ਕਮੈਂਟ ਵੀ ਕਰਦੇ ਕਿ ਲਾਸਟ ਲੜਾਂ ਦੀ ਵੀਡੀਓ ਜਾਂ ਵਲਾਂ ਵਾਲੀ ਪੱਗ ਵੀ ਸਿੱਧਾ ਲੜ ਕੇ ਮੈਂ ਲਗਾਉਣਾ। ਅੱਜ ਆਪਾਂ ਸਾਰੀ ਕਲੀਅਰ ਕਰਤੀ। ਸਾਰੇ ਜਾਣੇ ਵੱਧ ਤੋਂ ਵੱਧ ਸਪੋਰਟ ਕਰਿਓ। ਅਤੇ ਹੱਥ ਨਾਲ ਸ਼ੇਪ ਦੀ ਆਪਾਂ ਸ਼ੈਡਿੰਗ ਕਰ ਲੈਣੀ ਆ ਅਤੇ ਉੱਪਰਲੇ ਲੜਾਂ ਦੀ ਹਲਕੀ ਹਲਕੀ ਸਫਾਈ ਕਰਕੇ, ਅਤੇ ਦੇਖੋਗੇ ਬਾਅਦ ਦੀ ਆਪਾਂ ਵਰਤੋਂ ਨਹੀਂ ਕਰੀ ਉੱਪਰ ਵੀ, ਪਹਿਲਾਂ ਹੱਥ ਦੇ ਨਾਲ ਹੀ ਪੂਰੀ ਸਫਾਈ ਕਰੀ ਆ। ਪਹਿਲਾਂ ਹੀ ਸਾਰੇ ਲੜਾਂ ਦੀ ਸਫਾਈ ਕਰਦੇ ਆਵੇ ਤਾਂ ਕਿ ਬਾਅਦ ਵਿੱਚ ਆਪਾਂ ਨੂੰ ਘੱਟ ਲੋੜ ਪਵੇ ਬਾਅਦ ਦੀ। ਅਤੇ ਹੁਣ ਜੋ ਲਾਸਟ ਲੜ ਲਗਾਵਾਂਗੇ ਆਪਾਂ ਜੀ, ਇਹ ਤੁਸੀਂ ਜ਼ਰੂਰ ਧਿਆਨ ਨਾਲ ਦੇਖਣਾ। ਅਤੇ ਵਾਲਾਂ ਦੀ ਵੀ ਸੈਟਿੰਗ ਆਪਾਂ ਮਾੜੀ ਮਾੜੀ ਬਾਜ ਨਾਲ ਕਰ ਲੈਣੀ ਆ। ਜੇ ਵਾਲ ਆਪਾਂ ਜਮਾਂ ਹੀ ਸੰਘਣੇ ਕਰਨੇ ਤਾਂ ਆਪਾਂ ਇੱਕ ਦੋ ਪੱਗ ਬੰਨ ਜੋੜ ਕੇ ਜਾਂ ਇੱਕ ਮੋਟੀ ਸੂਈ ਦੀ ਵਰਤੋਂ ਕਰ ਸਕਦੇ ਹਾਂ। ਵੀਡੀਓ ਵਿੱਚ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਨਾਲ ਵਲ ਪਾਏ ਜਾ ਰਹੇ ਨੇ। ਅੰਗੂਠੇ ਦੀ ਉਂਗਲੀ ਨਾਲ ਇਹਨੂੰ ਫੜ ਕੇ ਬੈਕ ਤੱਕ ਲੈ ਕੇ ਜਾਣਾ ਹੈ ਤੇ ਉਸੇ ਤਰੀਕੇ ਨਾਲ ਵਲ ਪਾਈ ਜਾਣੇ ਨੇ ਜੀ। ਅਤੇ ਵਾਲ ਆਪਣੇ ਸੰਘਣੇ ਹੁੰਦੇ ਜਾਈ ਜਾਣੇ, ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ। ਸੋ ਸਾਰੇ ਜਾਣੇ ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਹੈ ਉਸੇ ਤਰੀਕੇ ਨਾਲ ਹੀ ਪੱਗ ਨੂੰ ਬੰਨਿਆ ਕਰੋ ਅਤੇ ਬਾਅਦ ਵਿੱਚ ਕਦੇ ਸੈੱਟ ਨਹੀਂ ਆਉਂਦੀ ਤਾਂ ਤੁਸੀਂ ਕਮੈਂਟ ਜ਼ਰੂਰ ਕਰ ਸਕਦੇ ਹੋ ਜਿੱਥੋਂ ਕਿਤੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ। ਜਿੰਨਾ ਚਿਰ ਸੈਟਿੰਗ ਹੁੰਦੀ ਆ ਪੱਗ ਦੀ, ਉਨਾ ਚਿਰ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਤੇ ਹੁਣ ਜੋ ਲਾਸਟ ਲੜ ਲਗਾਉਣਾ ਹੈ, ਲਾਸਟ ਲੜ ਨੂੰ ਪਹਿਲਾਂ ਪੂਰਾ ਖੋਲ੍ਹਣਾ ਹੈ ਅਤੇ ਹਾਫ ਉੱਪਰੋਂ ਮੋੜ ਕੇ ਹਾਫ ਹੇਠਾਂ ਤੋਂ ਮੋੜ ਕੇ ਬਿਲਕੁਲ ਸਫਾਈ ਦੇ ਵਿੱਚ ਲੜ ਨੂੰ ਲਿਆਉਣਾ ਹੈ। ਲਿਆਉਣ ਤੋਂ ਬਾਅਦ ਹਲਕੇ ਹਲਕੇ ਜੋ ਲੜ ਵਿੱਚ ਨੇ ਆਪਾਂ ਵਲ ਪਾਉਣੇ ਨੇ ਅਤੇ ਖੋਲ੍ਹ ਕੇ ਲੜ ਨੂੰ ਫਰੰਟ 'ਤੇ ਲਿਆ ਕੇ ਹਲਕਾ ਜਿਹਾ ਥੋੜ੍ਹਾ ਜਿਹਾ ਛੋਟਾ ਕਰਨਾ। ਛੋਟਾ ਕਰਨ ਤੋਂ ਬਾਅਦ ਆਪਾਂ ਲੜ ਨੂੰ ਲਗਾ ਦੇਣਾ। ਇਹ ਹੈਗਾ ਜੀ ਪਹਿਲਾ ਤਰੀਕਾ। ਤੇ ਜੋ ਦੂਜਾ ਤਰੀਕਾ ਲਗਾਵਾਂਗੇ ਉਹ ਵੀ ਤੁਸੀਂ ਦੇਖੋਗੇ ਜੀ। ਤੇ ਦੂਜਾ ਤਰੀਕਾ ਹੈਗਾ ਜੋ ਆਪਾਂ ਲੜ ਜਿੱਥੇ ਲਗਾਇਆ ਇਸ ਤੋਂ ਪਹਿਲਾਂ ਉਸਦੇ ਬਿਲਕੁਲ ਹੇਠਾਂ ਪੱਗ ਪਿੰਨ ਲਗਾਉਣਾ ਤੇ ਪੱਗ ਪਿੰਨ ਲਗਾਉਣ ਤੋਂ ਬਾਅਦ ਉੱਥੇ ਲਿਆ ਕੇ ਲੜ ਨੂੰ ਇੱਕ ਵਾਰ ਟਿਕਾਉਣਾ ਹੈ ਤੇ ਟਿਕਾਉਣ ਤੋਂ ਬਾਅਦ ਹੀ ਅੰਗੂਠੇ ਤੇ ਉਂਗਲੀ ਦੇ ਨਾਲ ਉਹਨੂੰ ਮਾੜਾ ਜਿਹਾ ਫੋਲਡ ਕਰਕੇ ਲੜ ਨੂੰ ਲਗਾ ਦੇਣਾ ਹੈ ਜੀ। ਤੇ ਹੁਣ ਆਪਣਾ ਆਊਗਾ ਜੀ ਲਾਸਟ ਤੇ ਤੀਜਾ ਤਰੀਕਾ। ਤਰੀਕੇ ਤਿੰਨ ਦੱਸੇ ਨੇ, ਪਰ ਤਿੰਨੋਂ ਹੀ ਜੋ ਲੜ ਨੇ ਬਿਲਕੁਲ ਜੱਚ ਰਹੇ ਨੇ। ਜਿਸ ਤਰੀਕੇ ਨਾਲ ਤੁਹਾਨੂੰ ਸਹੀ ਲੱਗਦਾ, ਸੌਖਾ ਲੱਗਦਾ, ਉਸ ਤਰੀਕੇ ਨਾਲ ਤੁਸੀਂ ਲਗਾ ਸਕਦੇ ਹੋ। ਤੇ ਜੋ ਅਗਲਾ ਲੜ ਲਗਾਉਣਾ ਹੈ, ਉੱਥੇ ਹੀ ਪੱਗ ਪਿੰਨ ਲਗਾਇਆ ਹੋਇਆ ਤੇ ਉੱਥੇ ਲੜ ਨੂੰ ਲਿਆ ਕੇ ਟਿਕਾਉਣਾ ਤੇ ਟਿਕਾਉਣ ਤੋਂ ਬਾਅਦ ਲੜ ਨੂੰ ਅੰਗੂਠੇ ਤੇ ਉਂਗਲੀ ਨਾਲ ਘੁਮਾ ਦੇਣਾ ਹੈ, ਬਿਲਕੁਲ ਵਟਾ ਦੇ ਲੈਣਾ ਹੈ ਤੇ ਲੜ ਨੂੰ ਆਪਾਂ ਜੋ ਮੋੜ ਕੇ ਲਗਾ ਦਿੱਤਾ ਹੈ। ਇਹ ਸੀਗੀ ਜੀ ਤਿੰਨ ਲੜ ਲਾ ਕੇ ਦਿਖਾਏ ਆਪਾਂ। ਹੁਣ ਵਾਰੀ ਆਊਗੀ ਸਿਰ ਢੱਕਣ ਦੀ। ਸ਼ੇਪ ਵੀ ਬਿਲਕੁਲ ਤਿੱਖੀ ਆ ਤੇ ਪੱਗ ਵੀ ਗੋਲਾਈ 'ਚ ਆ। ਹੋਪ ਕਰਦੇ ਹਾਂ ਕਿ ਤੁਹਾਨੂੰ ਪੱਗ ਬਹੁਤ ਪਸੰਦ ਆਈ ਹੋਊਗੀ। ਉੱਪਰ ਪੱਗ ਪਿੰਨ ਲਗਾਉਣੇ ਤਾਂ ਕਿ ਆਪਣਾ ਲੜ ਢਿੱਲਾ ਨਾ ਹੋਵੇ ਜਾਂ ਕੋਈ ਪ੍ਰੋਬਲਮ ਨਾ ਆਵੇ। ਉੱਪਰ ਆਪਾਂ ਦੋ ਤਿੰਨ ਪੱਗ ਪਿੰਨ ਲਗਾ ਲੈਣੇ ਨੇ। ਤੇ ਹੁਣ ਸਿਰ ਢੱਕਣਾ ਹੈ। ਸਿਰ ਢੱਕਣ ਲਈ ਜੋ ਸਭ ਤੋਂ ਪਹਿਲਾਂ ਲੜ ਲਗਾਇਆ ਇਸ ਨੂੰ ਉੱਪਰ ਚੱਕਣਾ ਤੇ ਉੱਪਰ ਚੱਕਣ ਤੋਂ ਬਾਅਦ ਸਾਰੇ ਸਿਰ ਤੇ ਲੈਫਟ ਵੀ ਰਾਈਟ ਵੀ ਖਿਲਾਰਨਾ ਹੈ ਤੇ ਖਿਲਾਰਨ ਤੋਂ ਬਾਅਦ ਬੈਕ ਵਾਲਾ ਲੜ ਫਿਰ ਦੁਬਾਰਾ ਤੋਂ ਖਿੱਚਣਾ ਹੈ ਆਪਾਂ। ਤੇ ਖਿੱਚਣ ਤੋਂ ਬਾਅਦ ਜੋ ਪਹਿਲਾਂ ਲੈਫਟ ਸਾਈਡ ਤੋਂ ਸਿਰ ਢੱਕ ਦੇਣਾ ਤੇ ਫਿਰ ਰਾਈਟ ਸਾਈਡ ਤੋਂ ਸਿਰ ਢੱਕ ਦੇਣਾ। ਢੱਕਣ ਤੋਂ ਬਾਅਦ ਬਾਜ ਦੇ ਨਾਲ ਆਪਾਂ ਸਫਾਈ ਕਰ ਦੇਣੀ ਉੱਪਰੋਂ ਤੇ ਜਿੱਥੋਂ ਕਦੋਂ ਲੱਗਦਾ ਕਿ ਆਪਾਂ ਨੂੰ ਕੋਈ ਸੈਟਿੰਗ ਰਹਿੰਦੀ ਆ, ਆਪਾਂ ਕਰ ਲੈਣੀ ਹੈ ਜੀ ਪੱਗ ਦੀ। ਬੈਕ ਵਾਲਾ ਲੜ ਜੋ ਆਪਾਂ ਲਗਾਉਣਾ ਹੈ ਉਹ ਵੀ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਨਾਲ ਲਗਾਉਣਾ। ਬਹੁਤ ਵੀਰੇ ਕਮੈਂਟ ਵੀ ਆਉਂਦੇ ਕਿ ਬੈਕ ਵਾਲੀ ਜਲੂਪੀ ਕਿਵੇਂ ਲਗਾਉਣੀ ਆ। ਉਹ ਜੋ ਲਗਾਉਣੀ ਹੈ ਆਪਾਂ ਉਹ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਦੱਸਾਂਗੇ। ਤੇ ਬੈਕ ਵਾਲਾ ਲੜ ਹੈ ਜੋ ਦੋਨਾਂ ਸਾਈਡੋਂ ਖਿਲਾਰ ਕੇ ਉਹਨੂੰ ਸਫਾਈ ਦੇ ਵਿੱਚ ਲਗਾ ਦੇਣਾ ਹੈ ਜੀ। ਮਿਲਦੇ ਹਾਂ ਬਹੁਤ ਜਲਦ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।